ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਆਪਾਂ ਪਰਸੋਂ ਇੱਥੇ ਫਾਟਕਾਂ ਤੇ ਨਾਕਾ ਲਾਇਆ ਸੀ, ਸਿੰਘਾਂ ਵਾਲਾ ਨਾਕਾ ਲਾਇਆ ਸੀ ਬਾਬਾ ਬੋਤਾ ਸਿੰਘ, ਕਿਉਂਕਿ ਇੱਥੇ ਨਸ਼ਾ ਵਿਕਦਾ ਬਹੁਤ ਜ਼ਿਆਦਾ ਮਾਤਰਾ 'ਚ। ਸਾਡੇ ਭਰਾ ਨੇ, ਮਰੀਜ਼ ਨੇ, ਉਹ ਕਰਦੇ ਨੇ ਉਹਨਾਂ ਤੋਂ ਲੈ ਕੇ, ਪਰ ਇਹ ਦਰ ਰਾਤ ਵੇਚਦੇ ਸੀ ਇੱਥੇ। ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ। ਇੱਥੋਂ ਲੈ ਕੇ ਉਹ ਫਾਟਕਾਂ ਦੇ ਪਰਲੇ ਪਾਰ ਤੇ ਬੱਸ ਅੱਡੇ ਤੇ ਅਸੀਂ ਉਰੇ ਖੜਦੇ ਆ। ਹੁਣ ਪ- ਪੁਲਿਸ ਵਾਲੇ ਵੀ ਖੜੇ ਨੇ ਉੱਦੇ ਦੇ ਨਾਕਾ ਲਾਈ, ਤੇ ਅਸੀਂ ਪੂਰੀ ਨਿਗਾਹ ਰੱਖਾਂਗੇ। ਜਿਹੜਾ ਹੁਣ ਸਾਨੂੰ ਅੜ ਗਿਆ, ਅਸੀਂ ਉਹਦੇ ਨਾਲ ਸਿੰਘਾਂ ਵਾਲੀ ਕਾਰਵਾਈ ਕਰਾਂਗੇ। ਇਹ ਜਥੇਦਾਰ ਨੇ ਸਾਡੇ ਪ੍ਰਦੀਪ ਸਿੰਘ ਖਾਲਸਾ, ਜਾਣਦੇ ਹੋ ਤੁਸੀਂ। ਇਹ ਆਏ ਨੇ ਮਿਸ਼ਲ, ਇਹ ਚੱਕਰਵਰਤੀ ਨੇ, ਨਸ਼ੇ ਵਿਰੁੱਧ ਵੀ ਪ੍ਰਚਾਰ ਕਰਦੇ ਨੇ ਪਿੰਡਾਂ ਪਿੰਡਾਂ ਜਾ ਕੇ ਤੇ ਸਿੱਖੀ ਦਾ ਪ੍ਰਚਾਰ ਵੀ ਕਰਦੇ ਨੇ। ਬਾਬਾ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਪਰਮਿੰਦਰ ਸਿੰਘ ਝੋਟੇ ਨੇ ਤੁਹਾਨੂੰ ਦੱਸਿਆ, ਇੱਥੇ ਉਪਰਾਲਾ ਕੀਤਾ ਮਾਨਸਾ ਦੇ ਵਿੱਚ, ਪਰ ਅਸੀਂ ਪ੍ਰਸ਼ਾਸਨ ਨੂੰ ਗੱਲ ਕਹਿਣਾ ਚਾਹੁੰਦੇ ਆ ਕਿ ਜਦੋਂ ਪਰਮਿੰਦਰ ਸਿੰਘ ਝੋਟੇ ਬਾਈ ਨੇ ਇੱਥੇ ਨਾਕਾ ਲਾਇਆ, ਇਹ ਉਸ ਤੋਂ ਬਾਅਦ ਹੀ ਕਿਉਂ ਇਹਨਾਂ ਨੇ ਪਹਿਰਾ ਲੈਣਾ ਸ਼ੁਰੂ ਕੀਤਾ? ਜੇ ਖਾਸ ਕਰਕੇ ਜੇ ਪੰਜਾਬ ਦਾ ਪ੍ਰਸ਼ਾਸਨ, ਮਾਨਸਾ ਦਾ ਪ੍ਰਸ਼ਾਸਨ ਇੰਨਾ ਵਧੀਆ ਹੁੰਦਾ ਤਾਂ ਇਹ ਇਹਨਾਂ ਬਾਈ ਦੇ ਮਤਲਬ ਕਿ ਨਾਕਾ ਲਾਉਣ ਤੋਂ ਪਹਿਲਾਂ ਹੀ ਇਹਨਾਂ ਨੇ ਨਾਕਾ ਲਾਉਣਾ ਸੀ ਤਾਂ ਕਿ ਨਸ਼ਾ ਨਾ ਇੱਥੇ ਵਿਕਦਾ। ਤੇ
ਡਰੱਗ ਇੰਸਪੈਕਟਰ, ਡਰੱਗ ਇੰਸਪੈਕਟਰ ਨੇ।
ਹਾਂ, ਤੇ ਬਾਕੀ ਇੱਥੇ ਜਿੰਨੇ ਨਸ਼ਾ ਵੇਚਦੇ ਨੇ ਮੈਡੀਕਲ ਵਾਲੇ, ਇੱਥੇ ਇਹਨਾਂ ਦਾ ਹਫਤਾ ਜਾਂਦਾ ਹੈਗਾ, ਮਹੀਨਾ ਜਾਂਦਾ ਹੈਗਾ ਡਰੱਗ ਇੰਸਪੈਕਟਰਾਂ ਨੂੰ। ਇਹ ਸਾਰੇ ਦੀ ਸਾਰੀ ਕਾਰਵਾਈ ਕਰਨੀ ਬਣਦੀ ਸੀ ਡਰੱਗ ਇੰਸਪੈਕਟਰਾਂ ਨੂੰ, ਉੱਥੇ ਮੈਡੀਕਲਾਂ ਵਿੱਚ ਛਾਪਾ ਮਾਰਨਾ ਸੀ, ਪਰ ਇਹ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਕਿਉਂਕਿ ਇਹਨਾਂ ਦਾ ਹਫਤਾ ਜਾਂਦਾ ਇਹਨਾਂ ਦੇ ਘਰ, ਇਹ ਆਪਦੀ ਤਨਖਾਹ ਨੂੰ ਤਾਂ ਤਨਖਾਹ ਮੰਨਦੇ ਨਹੀਂ, ਜਿਹੜੀ ਉੱਪਰੋਂ ਇਹਨਾਂ ਨੂੰ ਰਿਸ਼ਵਤ ਮਿਲਦੀ ਹੈ ਢਿੱਡ ਹੀ ਇਹਨਾਂ ਨੂੰ ਐ ਮੰਨਦੇ ਵੀ ਇਸ ਨਾਲ ਹੀ ਸਾਡੇ ਢਿੱਡ ਭਰਦੇ ਨੇ। ਪਰ ਇਹ ਪ- ਬਹੁ ਪਰਪੰਚ ਕਰ ਪਰਤ ਨਾ ਲਿਆਵੈ, ਸੁੱਟ ਦਾਰਾ ਪੈਨ ਲਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲਈ ਗਏ। ਅੰਤ ਨੂੰ ਇਹਨਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੀ ਭੁਗਤਣੀ ਪੈਣੀ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।